ਸਤਿ ਸ਼੍ਰੀ ਆਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਆਲੂ ਮਟਰ। ਤੁਸੀਂ ਦੇਖ ਸਕਦੇ ਹੋ ਮੈਂ ਮਟਰ ਵੀ ਧੋ ਲਏ ਆ ਜੀ, ਆਲੂ ਵੀ ਅਸੀਂ ਕੱਟ ਲਏ ਆ ਜੀ। ਹੁਣ ਅਸੀਂ ਕਰਦੇ ਆ ਜੀ ਤੜਕੇ ਦਾ ਸਮਾਨ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਤੜਕੇ ਦਾ ਸਮਾਨ ਵੀ ਕਰ ਲਿਆ ਜੀ। ਅਸੀਂ ਲਸਣ ਲਿਆ ਹੈ ਜੀ, ਅਸੀਂ ਅਦਰਕ ਲਿਆ ਜੀ, ਅਸੀਂ ਗ੍ਰਾਈਂਡ ਕੀਤੇ ਹੋਏ ਪਿਆਜ਼ ਲਏ ਆ ਜੀ, ਅਸੀਂ ਸਵਾਦ ਅਨੁਸਾਰ ਹਰੀਆਂ ਮਿਰਚਾਂ ਲਈਆਂ ਜੀ। ਹੁਣ ਅਸੀਂ ਲਗਾਉਂਦੇ ਆ ਜੀ ਤੜਕਾ। ਤੁਸੀਂ ਦੇਖ ਸਕਦੇ ਅਸੀਂ ਕੁੱਕਰ ਜਿਹੜਾ ਹੈ ਜੀ ਗੈਸ ਉੱਪਰ ਰੱਖ ਦਿੱਤਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਇੱਕ ਕੜਛੀ ਤੇਲ। ਅਸੀਂ ਤੇਲ ਪਾ ਦਿੰਦੇ ਆ ਜੀ ਵਿੱਚ। ਹੁਣ ਸਾਡਾ ਤੇਲ ਜਿੱਦਾਂ ਗਰਮ ਹੁੰਦਾ ਹੈ ਜੀ, ਅਸੀਂ ਇਹਦੇ ਵਿੱਚ ਜੀਰਾ ਐਡ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਜਿਹੜਾ ਹੈ ਜੀ ਗਰਮ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇੱਕ ਚਮਚ ਪਾਉਂਦੇ ਆ ਜੀ ਜੀਰਾ। ਹੁਣ ਅਸੀਂ ਇਹਨੂੰ ਮਿਕਸ ਕਰਦੇ ਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਲਸਣ। ਹੁਣ ਅਸੀਂ ਇਹਨੂੰ ਮਿਕਸ ਕਰਦੇ ਆ ਜੀ। ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਅਦਰਕ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ ਦੋਨਾਂ ਨੂੰ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਨਾ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ ਸਾਡਾ ਜਿਹੜਾ ਹੈ ਜੀ ਤੜਕਾ ਜਿਹੜਾ ਹੈ ਜੀ ਰੈੱਡ ਰੈੱਡ ਹੋ ਰਿਹਾ ਹੈ ਜੀ। ਅਦਰਕ ਲਸਣ ਸਾਡਾ ਰੈੱਡ ਰੈੱਡ ਹੋ ਰਿਹਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਿਆਜ਼। ਹੁਣ ਅਸੀਂ ਕਰਦੇ ਆ ਜੀ ਮਿਕਸ। ਹੁਣ ਅਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਅਸੀਂ ਇਹਨਾਂ ਨੂੰ ਵਿੱਚ ਵਿੱਚ ਹਿਲਾਈ ਵੀ ਜਾਣਾ ਹੈ, ਜਿਹੜਾ ਸਾਡਾ ਤੜਕਾ ਹੈ ਜੀ ਥੱਲੇ ਨਾ ਲੱਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਹਰੀਆਂ ਮਿਰਚਾਂ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਅਸੀਂ ਇਹਨੂੰ ਚੰਗੀ ਹੁਣ ਅਸੀਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਭੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਪਿਆਜ਼ਾਂ ਨੇ ਵੀ ਕਲਰ ਛੱਡਣਾ ਸਟਾਰਟ ਕਰ ਦਿੱਤਾ ਹੈ ਜੀ। ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ ਜਿਹੜੇ ਆ ਜੀ ਚੰਗੀ ਤਰ੍ਹਾਂ ਭੁੱਜ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਮਸਾਲੇ। ਅਸੀਂ ਦੋ ਚਮਚ ਐਡ ਕਰਦੇ ਆ ਜੀ ਇਹਦੇ ਵਿੱਚ ਨਮਕ। ਇੱਕ ਚਮਚ ਅਸੀਂ ਐਡ ਕਰਦੇ ਆ ਜੀ ਹਲਦੀ। ਹੁਣ ਅਸੀਂ ਕਰਦੇ ਆ ਜੀ ਇਹਨਾਂ ਨੂੰ ਮਿਕਸ। ਅੱਧਾ ਚਮਚ ਅਸੀਂ ਐਡ ਕਰਦੇ ਆ ਜੀ ਲਾਲ ਮਿਰਚ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਾਣੀ। ਅਸੀਂ ਕਰਦੇ ਆ ਜੀ ਇਹਨੂੰ ਮਿਕਸ, ਜਿਹੜਾ ਸਾਡਾ ਮਸਾਲਾ ਜਿਹੜਾ ਹੈ ਜੀ ਚੰਗੀ ਤਰ੍ਹਾਂ ਭੁੰਨ ਹੋ ਜਾਏ ਜੀ।
ਅਸੀਂ ਇੱਕ ਚਮਚ ਇਹਦੇ ਵਿੱਚ ਐਡ ਕਰਦੇ ਆ ਜੀ ਗਰਮ ਮਸਾਲਾ। ਹੁਣ ਅਸੀਂ ਕਰਦੇ ਆ ਜੀ ਇਹਨੂੰ ਵੀ ਮਿਕਸ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਧਨੀਆ ਪਾਊਡਰ। ਕਰਦੇ ਆ ਜੀ ਅਸੀਂ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਹੋਰ ਐਡ ਕਰਦੇ ਆ ਜੀ ਪਾਣੀ। ਹੁਣ ਅਸੀਂ ਇਹਨੂੰ ਥੋੜਾ ਟਾਈਮ ਹੋਰ ਭੁੰਨਦੇ ਆ ਜੀ ਤੜਕੇ ਨੂੰ, ਜਿਹੜਾ ਕਿ ਸਾਡੇ ਮਸਾਲੇ ਜਿਹੜੇ ਆ ਜੀ ਥੱਲੇ ਨਾ ਲੱਗਣ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਹਰੇ ਮਟਰ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਅਸੀਂ ਇਹਦੇ ਵਿੱਚ ਨਾਲ ਹੀ ਐਡ ਕਰਦੇ ਆ ਜੀ ਆਲੂ ਜਿਹੜੇ ਅਸੀਂ ਕੱਟੇ ਸੀਗੇ ਜੀ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਾਣੀ ਆਪਣੀ ਸਬਜ਼ੀ ਦੇ ਅਨੁਸਾਰ। ਹੁਣ ਅਸੀਂ ਲਗਾਉਂਦੇ ਆ ਜੀ ਇਹਨੂੰ ਢੱਕਣ। ਹੁਣ ਅਸੀਂ ਇਹਨੂੰ ਤਿੰਨ ਸੀਟੀਆਂ ਲਗਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਅਸੀਂ ਢੱਕਣ ਲਗਾ ਦਿੱਤਾ ਹੈ ਜੀ। ਹੁਣ ਅਸੀਂ ਇਹਨੂੰ ਤਿੰਨ ਸੀਟੀਆਂ ਲਗਾਉਣੀਆਂ ਹੈ ਜੀ।
ਜਿੱਦਾਂ ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਕੁੱਕਰ ਦੀਆਂ ਸੀਟੀਆਂ ਜਿਹੜੀ ਹੈ ਜੀ ਵੱਜ ਚੁੱਕੀ ਹੈ ਜੀ। ਹੁਣ ਅਸੀਂ ਇਹਨੂੰ ਥੱਲੇ ਲਾਉਂਦੇ ਆ ਜੀ ਤੇ ਤੁਹਾਨੂੰ ਦੱਸਦੇ ਆ ਜੀ ਸਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ ਜੀ।
ਜਿੱਦਾਂ ਤੁਸੀਂ ਦੇਖ ਸਕਦੇ ਹੋ, ਸਾਡੀ ਜਿਹੜੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।